ਸ਼ਹਿਰ ਦੇ ਵਿੱਚ ਕਈ ਹੋਟਲਾਂ ਦੀਆਂ ਸ਼ਿਕਾਇਤਾਂ ਲੰਬੇ ਸਮੇਂ ਤੋਂ ਮਿਲ ਰਹੀਆਂ ਸੀ ਕਿ ਉਹਨਾਂ ਦੇ ਵਿੱਚ ਕਈ ਸਕੂਲੀ ਵਿਦਿਆਰਥੀ ਤੇ ਹੋਰ ਬਾਲਿਗ ਤੇ ਨਾਬਾਲਿਗ ਲੋਕ ਕੁਝ ਸਮੇਂ ਦੇ ਲਈ ਹੋਟਲ ਦੇ ਕਮਰੇ ਨੂੰ ਕਿਰਾਏ ਤੇ ਲੈਂਦੇ ਨੇ ਤੇ ਉੱਥੇ ਗਲਤ ਕੰਮ ਹੋ ਰਿਹਾ ਹੈ ਤੇ ਇਸ ਦੇ ਚਲਦੇ ਹੀ ਸ਼ਿਕਾਇਤ ਮਿਲਣ ਤੋਂ ਬਾਅਦ ਪੁਲਿਸ ਵੱਲੋਂ ਕਈ ਹੋਟਲਾਂ ਦੇ ਉੱਪਰ ਰੇਡ ਕੀਤੀ ਗਈ ਤੇ ਇਹਨਾਂ ਹੋਟਲਾਂ ਦੇ ਵਿੱਚ ਰੇਡ ਕਰਨ ਤੋਂ ਬਾਅਦ ਪਾਇਆ ਗਿਆ ਕਿ ਹੋਟਲ ਸਹੀ ਤਰੀਕੇ ਦੇ ਨਾਲ ਨਹੀਂ ਚਲਾਏ ਜਾ ਰਹੇ ਸੀ ਤੇ ਇਹਨਾਂ ਵਿੱਚ ਕਾਫੀ ਕਮੀਆਂ ਪਾਈਆਂ ਗਈਆਂ ਨੇ। ਤੇ ਇਹਨਾਂ ਹੋਟਲਾਂ ਦੇ ਕਮਰਿਆਂ ਦੇ ਵਿੱਚ ਪੁਲਿਸ ਵੱਲੋਂ ਰੇਡ ਕੀਤੀ ਗਈ ਤਾਂ ਬਹੁਤ ਸਾਰੇ ਪ੍ਰੇਮੀ ਜੋੜੇ ਤੇ ਲੜਕੇ ਲੜਕੀਆਂ ਪਾਏ ਗਏ, ਜਿਨ੍ਹਾਂ ਵੱਲੋਂ ਕੁਝ ਸਮੇਂ ਦੇ ਲਈ ਹੀ ਹੋਟਲ ਦੇ ਕਮਰੇ ਕਿਰਾਏ ਤੇ ਲਏ ਗਏ ਸੀ ਤੇ ਇਹਨਾਂ ਨੂੰ ਮੂੰਹ ਬੰਨ੍ਹ ਕੇ ਜਦੋਂ ਬਿਠਾਇਆ ਗਿਆ ਤੇ ਇਹਨਾਂ ਦੀ ਚੈਕਿੰਗ ਕੀਤੀ ਗਈ ਤਾਂ ਪਾਇਆ ਗਿਆ ਕਿ ਇਹਨਾਂ ਵੱਲੋਂ ਕੁਝ ਸਮੇਂ ਦੇ ਲਈ ਹੀ ਇਹ ਹੋਟਲ ਦੇ ਕਮਰੇ ਕਿਰਾਏ ਤੇ ਲਏ ਗਏ ਸੀ। ਮਾਮਲਾ ਬਰਨਾਲਾ ਦਾ ਹੈ, ਜਿੱਥੇ ਕਿ ਸ਼ਿਕਾਇਤਕਰਤਾ ਦੇ ਮੁਤਾਬਿਕ ਉਹਨਾਂ ਦੀ ਰਿਹਾਇਸ਼ ਇੰਦਰਲੋਕ ਕਲੋਨੀ ਦੇ ਵਿੱਚ ਹੈ, ਜਿਸ ਦੇ ਸਾਹਮਣੇ ਖੁੱਲੇ ਦੋ ਨਵੇਂ ਹੋਟਲਾਂ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਕਮਰੇ ਬੁੱਕ ਕਰਵਾਉਣ ਦੇ ਲਈ ਲੋਕ ਆਉਂਦੇ ਰਹਿੰਦੇ ਨੇ। ਖਾਸ ਕਰਕੇ ਇਹਨਾਂ ਦੇ ਵਿੱਚ ਨੌਜਵਾਨ ਲੜਕੇ ਲੜਕੀਆਂ ਸਵੇਰ ਵੇਲੇ ਤੋਂ ਹੀ ਆਉਣੇ ਸ਼ੁਰੂ ਹੋ ਜਾਂਦੇ ਨੇ ਤੇ ਉਹਨਾਂ ਵੱਲੋਂ ਇਸ ਬਾਰੇ ਸ਼ਿਕਾਇਤ ਐਸਐਸਪੀ ਨੂੰ ਦਿੱਤੀ ਗਈ ਸੀ ਤੇ ਉਹਨਾਂ ਵੱਲੋਂ ਹੁਣ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਮੈਂ ਤੁਹਾਨੂੰ ਦੱਸਾਂ ਕਿ ਅਸੀਂ ਮਾਰਨਿੰਗ ਟਾਈਮ ਬੱਚਿਆਂ ਨੂੰ ਛੱਡਣਾ, ਸਕੂਲ ਵੈਨ ਵਗੈਰਾ ਅਸੀਂ ਚੜਾਉਣ ਆਉਂਦੇ ਹਾਂ ਤੇ 7 7:30 ਵਜੇ ਤੋਂ ਹੀ ਇਹਨਾਂ ਦੋਨਾਂ ਹੋਟਲਾਂ ਦੇ ਵਿੱਚ ਇਹ ਲਾਈਨਾਂ ਲੱਗ ਜਾਂਦੀਆਂ ਨੇ। ਈਵਨ ਇੱਕ ਦੋ ਵਾਰ ਤਾਂ ਮੈਂ ਛੋਟੇ ਬੱਚਿਆਂ ਨੂੰ ਵੀ ਉਹਨਾਂ ਦੇ ਕਿਸੇ ਰਿਲੇਟਿਵ ਨੂੰ ਫੋਨ ਕਰਕੇ ਬੁਲਾ ਕੇ ਉਹਨਾਂ ਨੂੰ ਬਚਾਇਆ ਇੱਕ ਕਿਸਮ ਦਾ ਵੀ ਇਸ ਦਲਦਲ ਦੇ ਵਿੱਚ ਨਾ ਡਿੱਗੋ, ਕਿਉਂਕਿ ਜੋ ਇਸ ਦਲਦਲ 'ਚ ਪੈ ਗਿਆ, ਮੇਰਾ ਖਿਆਲ ਉਹ ਬਚਣਾ ਮੁਸ਼ਕਲ ਹੋ ਜਾਂਦਾ। ਸਮਾਜਿਕ ਤੌਰ ਤੇ ਜਿਹਦੀ ਲਹਿ ਗਈ ਲੋਈ, ਉਹਦਾ ਕੀ ਕਰੂਗਾ ਕੋਈ? ਤੇ ਮੈਂ ਕੋਸ਼ਿਸ਼ ਕੀਤੀ 14/5/2025 ਨੂੰ ਐਸਐਸਪੀ ਸਾਹਿਬ ਤੇ ਮਾਨਯੋਗ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਸਾਡੀ ਕਮੇਟੀ ਦੀ ਤਰਫੋਂ। ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ। ਉਹ ਦਾਖਲ ਦਫ਼ਤਰ ਹੋ ਗਈ ਸੀ 10/7/2025 ਨੂੰ। ਅੱਜ ਦੀ ਕਾਰਵਾਈ ਅਸੀਂ ਕੱਲ ਮਾਨਯੋਗ ਐਸਐਸਪੀ ਸਾਹਿਬ ਨੂੰ ਮਿਲੇ ਸੀ ਦੁਬਾਰਾ ਫੇਰ ਮੈਮੋਰੈਂਡਮ ਲੈ ਕੇ, ਤੇ ਉਹਦੀ ਕਾਪੀ ਮੈਂ ਤੁਹਾਨੂੰ ਜੇ ਚਾਹੀਦੀ ਆ ਮੈਂ ਤੁਹਾਨੂੰ ਦੇ ਦੂੰਗਾ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਲਦ ਹੀ ਕੋਈ ਕਾਰਵਾਈ, ਠੋਸ ਕਾਰਵਾਈ ਹੋਂਦ ਵਿੱਚ ਲਿਆਂਦੀ ਜਾਊਗੀ, ਇਹਨਾਂ ਦੇ ਸਾਰੇ ਹਰ ਤਰ੍ਹਾਂ ਦੇ ਕਾਗਜ਼, ਡਾਕੂਮੈਂਟਸ ਵਗੈਰਾ ਚੈੱਕ ਕੀਤੇ ਜਾਣਗੇ। ਅੱਜ ਉਸ ਸਬੰਧ ਦੇ ਵਿੱਚ ਹੀ ਮੁੱਢਲਾ ਜੋ ਬਿਲਡਿੰਗ ਦੇ ਸਬੰਧ 'ਚ ਜਾਂ ਬਿਲਡਿੰਗ ਪਲਾਨ ਦੇ ਸਬੰਧ 'ਚ, ਐਨਓਸੀ ਫਾਇਰ ਬ੍ਰਿਗੇਡ ਦੇ ਹਿਸਾਬ 'ਚ ਸਬੰਧ 'ਚ ਉਹਨਾਂ ਨੇ ਅੱਜ ਇਹ ਚੈੱਕ ਕੀਤੀ ਹੈ ਔਰ ਜਿਹੜੀਆਂ ਕਮੀਆਂ ਪਾਈਆਂ ਗਈਆਂ ਨੇ, ਫਿਲਹਾਲ ਇਹਨਾਂ ਨੂੰ ਅੱਜ ਇਹ ਲੌਕ ਕਰ ਰਹੇ ਨੇ। ਮੈਂ ਇਸ ਸੰਬੰਧ ਦੇ ਵਿੱਚ ਮੈਨੂੰ ਅੱਜ ਤਾਂ ਮੈਨੂੰ ਬਾਅਦ ਚ ਪਤਾ ਚੱਲਿਆ, ਕਿਉਂਕਿ ਮੈਂ ਹੁਣੀ ਜਸਟ ਨਾਓ ਮੈਂ ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚੋਂ ਆਇਆ ਸੀਗਾ। ਆਉਂਦੇ ਮੈਂ ਅੰਦਰ ਸਿਰਫ ਰੋਟੀ ਖਾਧੀ ਹੈ। ਰੋਟੀ ਖਾਣ ਸਾਰ ਮੈਨੂੰ ਪਤਾ ਲੱਗਿਆ ਵੀ ਇੱਥੇ ਰੇਡ ਪਈ ਹੈ ਤੇ ਮੈਂ ਉਹਦੀ ਇੱਧਰ ਚਲਿਆ ਆਇਆ। ਮੈਨੂੰ ਇਹ ਨਹੀਂ ਪਤਾ ਵੀ ਬਰਾਮਦਗੀ ਕੀ ਹੋਈ ਹੈ, ਬਟ ਮੇਰੇ ਕੋਲੇ ਬਹੁਤ ਸਾਰੇ ਵੀਡੀਓਜ਼ ਨੇ, ਬਹੁਤ ਸਾਰੇ ਫੋਟੋ ਕਲਿੱਪ ਨੇ ਔਰ ਇਹਨਾਂ ਦੇ ਵਿੱਚ ਮੈਂ ਇਸ ਹੋਟਲ ਦੇ ਵੀ ਮੇਰੇ ਕੋਲ ਫੋਟੋ ਕਲਿੱਪ ਨੇ ਵੀ ਇੱਥੇ ਛੋਟੇ ਬੱਚਿਆਂ ਨੂੰ ਵੀ ਈਵਨ ਛੱਡ ਕੇ, ਟਰਾਂਸਪੋਰਟ ਕਰਕੇ ਬਾਕੀ ਚਲੇ ਜਾਂਦੇ ਨੇ।
ਇਸ ਬਾਰੇ ਗੱਲਬਾਤ ਕਰਦੇ ਹੋਏ ਬਰਨਾਲਾ ਦੇ ਡੀਐਸਪੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਹਨਾਂ ਹੋਟਲਾਂ ਦੇ ਵਿੱਚ ਪੁਲਿਸ ਵੱਲੋਂ ਸ਼ਿਕਾਇਤਾਂ ਮਿਲਣ ਤੋਂ ਬਾਅਦ ਰੇਡ ਕੀਤੀ ਗਈ ਹੈ ਤੇ ਹੋਟਲ ਵਾਲਿਆਂ ਦੇ ਕੋਲ ਵੀ ਫਾਇਰ ਸੇਫਟੀ ਦੀ ਕੋਈ ਐਨਓਸੀ ਨਹੀਂ ਸੀ ਤੇ ਬਿਲਡਿੰਗ ਪਲਾਨਿੰਗ ਪਰਮਿਸ਼ਨ ਵੀ ਇਹਨਾਂ ਕੋਲ ਮੌਜੂਦ ਨਹੀਂ ਸੀ ਤੇ ਇਸ ਤੋਂ ਬਾਅਦ ਪੁਲਿਸ ਵੱਲੋਂ ਇਹਨਾਂ ਨੂੰ ਬੰਦ ਕਰਵਾ ਦਿੱਤਾ ਗਿਆ ਹੈ ਤੇ ਅਗਲੀ ਕਾਰਵਾਈ ਦੇ ਲਈ ਬਰਨਾਲਾ ਦੇ ਐਸਡੀਐਮ ਦੇ ਕੋਲ ਪੇਸ਼ ਹੋਣ ਲਈ ਆਦੇਸ਼ ਜਾਰੀ ਕੀਤੇ ਗਏ ਨੇ।
ਪਿਛਲੇ ਕੁਝ ਸਮੇਂ ਤੋਂ ਕਾਫੀ ਸਾਰੀਆਂ ਸ਼ਿਕਾਇਤਾਂ ਮਾਣਯੋਗ ਡੀਸੀ ਸਾਹਿਬ ਬਰਨਾਲਾ ਤੇ ਐਸਐਸਪੀ ਸਾਹਿਬ ਬਰਨਾਲਾ ਕੋਲੇ ਆ ਰਹੀਆਂ ਸੀ ਕਿ ਕਾਫੀ ਸਾਰੇ ਹੋਟਲ ਬਰਨਾਲੇ ਸ਼ਹਿਰ ਦੇ ਵਿੱਚ ਜਿਹੜੇ ਨੋਰਮਸ ਨੂੰ ਵਾਇਲੇਟ ਕਰ ਰਹੇ ਨੇ। ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਡੀਸੀ ਸਾਹਿਬ ਵੱਲੋਂ ਇੱਕ ਕਮੇਟੀ ਗਠਿਤ ਕੀਤੀ ਗਈ ਸੀ ਮਾਣਯੋਗ ਐਸਡੀਐਮ ਸਾਹਿਬ ਬਰਨਾਲਾ ਦੇ ਅੰਡਰ। ਸੋ ਕਮੇਟੀ ਦੀ ਸੁਪਰਵਿਜ਼ਨ ਵਿੱਚ ਹੀ ਅੱਜ ਪੂਰੇ ਬਰਨਾਲਾ ਸ਼ਹਿਰ ਦੇ ਵਿੱਚ ਵੱਖ-ਵੱਖ ਟੀਮਾਂ ਬਣਾ ਕੇ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਜੁਆਇੰਟ ਜਿਹੜੀਆਂ ਚੈਕਿੰਗ ਕੀਤੀ ਗਈ ਹੈ, ਜਿਹਦੇ ਵਿੱਚ ਕਾਫੀ ਸਾਰੇ ਹੋਟਲਸ ਦੇ ਵਿੱਚ ਪਾਇਆ ਗਿਆ ਕਿ ਇਹਨਾਂ ਵੱਲੋਂ ਨੋਰਮਸ ਦੀ ਵਾਇਲੇਸ਼ਨ ਕੀਤੀ ਗਈ ਹੈ ਤੇ ਕੁਝ ਹੋਟਲ ਅਸੀਂ ਬੰਦ ਵੀ ਕੀਤੇ ਨੇ, ਜਿਨ੍ਹਾਂ ਵਿੱਚ ਕਿ ਫਾਇਰ ਸੇਫਟੀ ਦੀ ਐਨਓਸੀ ਨਹੀਂ ਸੀ ਜਾਂ ਬਿਲਡਿੰਗ ਪਲਾਨ ਅਪਰੂਵਲ ਨਹੀਂ ਸੀਗਾ। ਸੋ ਹੋਟਲ ਬੰਦ ਕਰਾ ਦਿੱਤੇ ਗਏ ਨੇ ਤੇ ਉਹਨਾਂ ਨੂੰ ਫਰਦਰ ਆਪਣੀ ਚਾਰਾਜੋਈ ਜਿਹੜੀ ਹੈ ਐਸਡੀਐਮ ਸਾਹਿਬ ਬਰਨਾਲਾ ਪਾਸ ਕਰਨ ਲਈ ਹਦਾਇਤ ਕੀਤੀ ਗਈ ਹੈ।
ਸਰ, ਕੋਈ ਮੁੰਡੇ ਕੁੜੀਆਂ ਵੀ ਫੜੇ ਗਏ ਆ ਜੀ?
ਜੋ ਦੇਖੋ, ਫੜੇ ਨਹੀਂ ਆਪਾਂ ਕਹਿ ਸਕਦੇ, ਕਾਫੀ ਸਾਰੇ ਜਿਹੜੇ ਮੁੰਡੇ ਕੁੜੀਆਂ ਵੱਲੋਂ ਜਿਹੜਾ ਹੋਟਲ ਇੱਥੇ ਕਿਰਾਏ ਤੇ ਲਏ ਹੋਏ ਸੀਗੇ ਤੇ ਉੱਥੇ ਚੈੱਕ ਕਰਨ ਤੇ ਇਹ ਵੀ ਪਾਇਆ ਗਿਆ ਕਿ ਕਾਫੀ ਸਾਰੇ ਜੋੜਿਆਂ ਨੂੰ ਬਹੁਤ ਸ਼ਾਰਟ ਟਾਈਮ ਵਾਸਤੇ, ਇੱਕ ਇੱਕ ਦੋ ਦੋ ਘੰਟੇ ਵਾਸਤੇ ਹੋਟਲ ਕਿਰਾਏ ਤੇ ਦਿੱਤੇ ਹੋਏ ਸੀਗੇ। ਤੇ ਕੁਝ ਸਾਡੇ ਪਾਸ ਇਹ ਵੀ ਸ਼ਿਕਾਇਤਾਂ ਸੀ ਕਿ ਇਹਦੇ ਵਿੱਚ ਨਾਬਾਲਗ ਬੱਚਿਆਂ ਨੂੰ, ਜਿਹੜੇ ਸਕੂਲ ਗੋਇੰਗ ਨੇ, ਉਹਨਾਂ ਬੱਚਿਆਂ ਨੂੰ ਵੀ ਹੋਟਲ ਕਿਰਾਏ ਤੇ ਦਿੰਦੇ ਨੇ ਸ਼ਾਰਟ ਟਰਮ ਵਾਸਤੇ। ਸੋ ਇਹ ਗੱਲ ਨੂੰ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ।
ਸਰ, ਕਿੰਨੇ ਹੋਟਲ ਰੇਡ ਕੀਤੀ ਗਈ ਹੈ?
ਟੋਟਲ 10-12 ਹੋਟਲ ਸ਼ਹਿਰ ਬਰਨਾਲੇ ਦੇ ਵਿੱਚ ਨੇ ਜਿਨ੍ਹਾਂ ਤੇ ਰੇਡ ਕੀਤੀ ਗਈ ਹੈ।
ਸਰ, ਕੀ ਚੇਤਾਵਨੀ ਦੇਣਾ ਚਾਹੁੰਦੇ ਹੋ ਬਾਕੀ?
ਅਸੀਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਵੀ ਕੋਈ ਕਮਰਸ਼ੀਅਲ ਅਦਾਰਾ ਉਹ ਚਲਾਉਂਦੇ ਨੇ, ਚਾਹੇ ਉਹ ਹੋਟਲ ਆ ਜਾਂ ਕੋਈ ਹੋਰ ਆ, ਉਹਦੇ ਜੋ ਵੀ ਪ੍ਰਸ਼ਾਸਨ ਵੱਲੋਂ ਨਿਰਧਾਰਤ ਕਾਇਦੇ ਕਾਨੂੰਨ ਨੇ, ਨੋਰਮਸ ਨੇ, ਉਹਨਾਂ ਨੂੰ ਪ੍ਰੋਪਰ ਫੋਲੋ ਕੀਤਾ ਜਾਵੇ। ਜੋ ਵੱਖ-ਵੱਖ ਡਿਪਾਰਟਮੈਂਟਸ ਦੀਆਂ ਐਨਓਸੀਜ਼ ਬਣਦੀਆਂ ਨੇ, ਉਹ ਲਈਆਂ ਜਾਣ ਤੇ ਕਿਸੇ ਵੀ ਜਿਹੜਾ ਨਾਬਾਲਗ ਨੂੰ ਉਸ ਤਰੀਕੇ ਦੇ ਨਾਲ ਜਿਹੜੇ ਆ ਹੋਟਲ ਕਿਰਾਏ ਤੇ ਨਾ ਦਿੱਤੇ ਜਾਣ।
Jagbani ਟੀਵੀ ਲਈ ਵਨੀਤ ਸ਼ਰਮਾ ਦੀ ਰਿਪੋਰਟ।